ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mehraj Rasoi channel ਤੇ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਵੇਸਣ ਦੀ ਪੰਜੀਰੀ। ਉਹਦੇ ਵਾਸਤੇ ਆਪਾਂ ਇਹ ਸਮਾਨ ਲਿਆ, ਪਾਈਆ ਬਦਾਮ ਹੈ, ਪਾਈਆ ਕਾਜੂ ਆ, ਅੱਧਾ ਕਿਲੋ ਵੇਸਣ ਤੇ ਅੱਧਾ ਕਿਲੋ ਦੇਸੀ ਘਿਓ ਆ। ਤੇ ਇਹ ਲਈ ਹੈ ਜੀ ਆਪਾਂ ਗੂੰਦ ਪੀਸੀ ਹੋਈ, ਤੇ ਤੁਸੀਂ ਸਾਬਤੀ ਵੀ ਲੈ ਸਕਦੇ ਹੋ, ਤੇ ਪਰ ਹੁਣ ਅੱਜ ਕੱਲ੍ਹ ਪੀਸੀ ਹੋਈ ਆਉਂਦੀ ਹੈ ਜ਼ਿਆਦਾ। ਤੇ ਇੱਧਰ ਆਪਾਂ ਕੜਾਹੀ ਰੱਖ ਲਈ ਆ, ਤੇ ਕੜਾਹੀ ਦੇ ਵਿੱਚ ਹੁਣ ਦੋ ਚਮਚ ਦੇਸੀ ਘਿਓ ਦੇ ਪਾ ਕੇ ਤੇ ਆਪਾਂ ਪਹਿਲਾਂ ਡਰਾਈ ਫਰੂਟ ਆ ਜਿਹੜੇ ਥੋੜ੍ਹੇ ਰੋਸਟ ਕਰ ਲਾਂਗੇ, ਕਿਉਂਕਿ ਫਿਰ ਇਹ ਜ਼ਿਆਦਾ ਟੇਸਟੀ ਬਣ ਜਾਂਦੇ ਆ ਰੋਸਟ ਕਰਨ ਨਾਲ। ਜੇ ਇਹ ਉੱਦਾਂ ਹੀ ਕੱਚੇ ਪਾ ਦਈਏ ਤਾਂ ਫਿਰ ਉਹ ਵਧੀਆ ਨਹੀਂ ਲੱਗਦੇ ਪੰਜੀਰੀ ਦੇ ਵਿੱਚ। ਅਤੇ ਥੋੜ੍ਹੀ ਜਿਹੀ ਮਿਹਨਤ ਲੱਗਦੀ ਹੈ ਅਤੇ ਪੰਜੀਰੀ ਆ ਜਿਹੜੀ ਦੁੱਗਣੀ ਸਵਾਦ ਬਣ ਜਾਂਦੀ ਹੈ ਇਸ ਤਰ੍ਹਾਂ ਬਣਾਈਏ ਤਾਂ। ਅਤੇ ਇਹ ਮੇਰੀ ਨਣਦ ਆਈ ਹੋਈ ਹੈ ਅਤੇ ਉਹਨੂੰ ਕਣਕ ਤੋਂ ਹੈਗੀ ਐਲਰਜੀ, ਅਤੇ ਉਹ ਫਿਰ ਵੇਸਣ ਦੀਆਂ ਚੀਜ਼ਾਂ ਬਣਾ ਲੈਂਦੀ ਹੁੰਦੀ ਹੈ, ਚਾਹੇ ਤਾਂ ਬਿਸਕਿਟ ਬਣਾ ਲਏ ਵੇਸਣ ਦੇ, ਚਾਹੇ ਇਸ ਤਰ੍ਹਾਂ ਪੰਜੀਰੀ ਬਣਾ ਲਏ। ਹੁਣ ਥੋੜ੍ਹਾ ਜਿਹਾ ਠੰਡਾ ਮੌਸਮ ਹੁੰਦਾ ਜਾਂਦਾ, ਕਹਿੰਦੀ ਚੱਲ ਥੋੜ੍ਹੀ ਜਿਹੀ ਮੈਂ ਤਾਜ਼ੀ ਪੰਜੀਰੀ ਬਣਾ ਲੈਂਦੀ ਹਾਂ, ਅਤੇ ਮੈਂ ਕਿਹਾ ਚੱਲ ਬਣਾ ਦਿੰਦੇ ਹਾਂ ਆਪਾਂ, ਕੋਈ ਨਹੀਂ। ਅਤੇ ਤੁਸੀਂ ਵੀ ਦੱਸਿਓ ਜਿਹਨੂੰ ਐਲਰਜੀ ਹੈ ਕਣਕ ਤੋਂ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਬਣਾ ਕੇ ਰੱਖਦੇ ਹੋ। ਅਤੇ ਕਿਉਂਕਿ ਫਿਰ ਕਣਕ ਦੀ ਮਿਲਾਵਟ ਹੁੰਦੀ ਹੈ ਜਿਹੜੀ ਚੀਜ਼ ਦੇ ਵਿੱਚ, ਉਹ ਚੀਜ਼ ਤਾਂ ਖਾਣੀ ਨਹੀਂ ਹੁੰਦੀ ਹੈ ਨਾ ਜਿਹਨੂੰ ਐਲਰਜੀ ਹੁੰਦੀ ਹੈ। ਮੈਦੇ 'ਚ ਵੀ ਹੁੰਦੀ ਹੈ ਮਿਲਾਵਟ ਕਣਕ ਦੀ, ਅਤੇ ਹੋਰ ਵੀ ਕਈ ਚੀਜ਼ਾਂ 'ਚ ਧਿਆਨ ਨਾਲ ਚੀਜ਼ ਹੈ ਜਿਹੜੀ ਮਤਲਬ ਖਾਣੀ ਪੈਂਦੀ ਹੈ ਜਿਹਨੂੰ ਕਣਕ ਤੋਂ ਐਲਰਜੀ ਹੈ, ਵੀ ਕਿਹੜੀ ਖਾਣੀ ਹੈ ਕਿਹੜੀ ਨਹੀਂ ਖਾਣੀ ਹੈ ਨਾ। ਅਤੇ ਨਹੀਂ ਤਾਂ ਆਪਾਂ ਘਰਾਂ ਦੇ ਵਿੱਚ ਚੀਜ਼ ਆ ਜਾਂਦੀ ਆ, ਆਮ ਚੀਜ਼ ਖਾ ਲੈਂਦੇ ਹਾਂ ਚੱਕ ਕੇ, ਉਸ ਤਰ੍ਹਾਂ ਫਿਰ ਨਹੀਂ ਖਾਧੀ ਜਾਂਦੀ ਐਲਰਜੀ ਵਾਲੇ ਤੋਂ। ਅਤੇ ਤਾਂ ਕਰਕੇ ਫਿਰ ਇਹ ਨਿਰੇ ਵੇਸਣ ਦੇ ਬਿਸਕਿਟ ਚਾਹੇ ਪੰਜੀਰੀ ਬਣਾ ਲੈਂਦੀ ਹੁੰਦੀ ਹੈ। ਅਤੇ ਹੁਣ ਠੰਡ ਸ਼ੁਰੂ ਹੋ ਗਈ ਹੈ ਅਤੇ ਆਪਾਂ ਲੱਗੇ ਹਾਂ ਜੀ ਪੰਜੀਰੀ ਬਣਾਉਣ। ਅਤੇ ਇਹ ਆਪਾਂ ਰੋਸਟ ਕਰ ਲਏ ਹੈਗੇ ਆ, ਦੇਖੋ ਕਿੰਨੇ ਵਧੀਆ ਹੋ ਗਏ, ਕਲਰ ਦੇਖੋ ਕਿੰਨਾ ਸੋਹਣਾ ਆਇਆ। ਅਤੇ ਹੁਣ ਆਪਾਂ ਉਹੀ ਕੜਾਹੀ ਦੇ ਵਿੱਚ ਪਾ ਲਾਂਗੇ ਜੀ ਘਿਓ। ਇਹ ਅੱਧਾ ਕਿਲੋ ਘਿਓ ਲਿਆ ਆਪਾਂ ਅਤੇ ਵੇਸਣ ਲਿਆ ਅੱਧਾ ਕਿਲੋ, ਬਰਾਬਰ ਦਾ ਹੀ ਹੁੰਦਾ ਵੈਸੇ ਕਿ ਜੇ ਆਪਾਂ ਕਣਕ ਦੇ ਆਟੇ ਦੀ ਪੰਜੀਰੀ ਬਣਾਈਏ ਫਿਰ ਵੀ ਬਰਾਬਰ ਦਾ ਹੀ ਪੈਂਦਾ। ਅਤੇ ਜੇ ਆਪਾਂ ਥੋੜ੍ਹਾ ਘੱਟ ਖਾਣਾ ਪਸੰਦ ਕਰਦੇ ਹਾਂ ਵੀ ਉੱਪਰ ਦੀ ਕਈ ਵਾਰੀ ਘਿਓ ਜਾਂ ਕਿਸੇ ਨੂੰ ਨਹੀਂ ਚੰਗਾ ਲੱਗਦਾ ਹੁੰਦਾ ਨਾ, ਫਿਰ ਆਪਾਂ ਘਿਓ ਥੋੜ੍ਹਾ ਜਿਹਾ ਕਣਕ ਦੇ ਆਟੇ 'ਚ ਘੱਟ ਪਾ ਸਕਦੇ ਹਾਂ। ਵੇਸਣ 'ਚ ਤਾਂ ਫਿਰ ਬਰਾਬਰ ਦਾ ਹੀ ਪੈ ਜਾਂਦਾ, ਕਿਉਂਕਿ ਘਿਓ ਆ ਜਿਹੜਾ ਜ਼ਿਆਦਾ ਲੱਗਦਾ ਵੇਸਣ ਦੇ ਵਿੱਚ, ਖੁਸ਼ਕ ਹੁੰਦਾ ਥੋੜ੍ਹਾ ਜਿਹਾ, ਜ਼ਿਆਦਾ ਪੀ ਜਾਂਦਾ ਘਿਓ, ਅਤੇ ਇਹਦੇ ਵਿੱਚ ਬਰਾਬਰ ਦਾ ਹੀ ਪਾਉਣਾ ਪੈਂਦਾ। ਅਤੇ ਲੋ ਜੀ, ਆਪਾਂ ਹੁਣ ਭੁੰਨ ਰਹੇ ਹਾਂ ਇਹਨੂੰ, ਚੰਗੀ ਤਰ੍ਹਾਂ ਭੁੰਨ ਲੈਣਾ ਇਹਨੂੰ, ਕੱਚਾ ਨਾ ਰਹੇ। ਕੱਚਾ ਰਹਿ ਜੇ ਫਿਰ ਵੀ ਇਹ ਦੰਦਾਂ ਨਾਲ ਲੱਗਣ ਲੱਗ ਜਾਂਦੀ ਹੈ ਪੰਜੀਰੀ। ਅਤੇ ਦੇਖੋ ਭੁੱਜ ਰਿਹਾ ਇਹ, ਅੱਧਾ ਕੁ ਭੁੱਜ ਗਿਆ ਹੁਣ, ਅਤੇ ਗੈਸ ਆ ਜਿਹੜਾ ਆਪਾਂ ਘੱਟ ਕਰ ਦਿੱਤਾ।
ਤੇ ਸਲੋ ਸਲੋ ਤੇ ਭੁੰਨਾਂਗੇ ਆਪਾਂ ਇਹਨੂੰ, ਫਿਰ ਚੰਗੀ ਤਰ੍ਹਾਂ ਭੁੱਜ ਜਾਂਦਾ। ਹੁਣ ਭੁੱਜ ਗਿਆ ਜੀ, ਹੁਣ ਆਪਾਂ ਗੂੰਦ ਪਾ ਦਿੰਦੇ ਹਾਂ ਇਹਦੇ ਵਿੱਚ। ਗੂੰਦ ਆਪਣੀ ਪੀਸੀ ਹੋਈ ਹੈ ਤੇ ਇਹਦੇ ਵਿੱਚ ਭੁੱਜ ਜੂਗੀ ਇਹ। ਜੇ ਸਾਬਤੀ ਲਈਏ ਤਾਂ ਫਿਰ ਅਲੱਗ ਭੁੰਨਣੀ ਪੈਂਦੀ ਹੈ, ਭੁੰਨ ਕੇ ਫਿਰ ਉਹਨੂੰ ਕੁੱਟਣਾ ਪੈਂਦਾ ਹੈ ਨਾ। ਤੇ ਆਪਾਂ ਇਹ ਪੀਸੀ ਹੋਈ ਲਈ ਹੈ ਗੂੰਦ ਤੇ ਇਦਾਂ ਹੀ ਪਾ ਦਿੱਤੀ ਹੈ, ਦੇਖੋ ਫੁੱਲ ਗਈ ਹੈ। ਹੁਣ ਆਪਾਂ ਡਰਾਈ ਫਰੂਟ ਪਾ ਦਾਂਗੇ। ਗੈਸ ਆਪਾਂ ਹੁਣ ਬੰਦ ਕਰ ਦੇਣਾ, ਬਸ ਸੇਕ ਆ ਜਿਹੜਾ ਆਹੀ ਬਹੁਤ ਹੈ। ਇਹਦੇ ਡਰਾਈ ਫਰੂਟ ਆ ਜਿਹੜੇ ਪੱਕੇ ਹੋਏ ਆ, ਗੂੰਦ ਆਪਣੀ ਪੱਕ ਗਈ ਹੈ। ਤੇ ਖੰਡ ਆ ਜਿਹੜੀ ਆਪਾਂ ਗੈਸ ਬੰਦ ਕਰਕੇ ਪਾਉਂਦੇ ਆ, ਤੁਹਾਨੂੰ ਪਤਾ ਹੀ ਹੈ ਨਾ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। Mehraj Rasoi ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ, ਛੋਟਾ ਜਿਹਾ ਕਮੈਂਟ ਵੀ ਕਰ ਦਿਆ ਕਰੋ ਜਾਂਦੇ ਜਾਂਦੇ। ਤੇ ਜੇ ਤੁਹਾਨੂੰ ਵੀ ਕੋਈ ਰੈਸਪੀ ਚਾਹੀਦੀ ਹੈ ਤਾਂ ਜ਼ਰੂਰ ਦੱਸਿਆ ਕਰੋ, ਅਸੀਂ ਬਣਾ ਕੇ ਪਾਵਾਂਗੇ। ਤੇ ਆਪਦਾ ਨਾਮ ਵੀ ਕਮੈਂਟ ਦੇ ਵਿੱਚ ਲਿਖ ਦਿਆ ਕਰੋ, ਅਸੀਂ ਅਗਲੀ ਵੀਡੀਓ ਦੇ ਵਿੱਚ ਬੋਲਦੇ ਹੁੰਦੇ ਹਾਂ, ਨਾਮ ਵੀ ਕਮੈਂਟ ਦੇ ਵਿੱਚ ਲਿਖਿਆ ਹੋਵੇ ਤਾਂ ਕਿਸੇ ਦਾ। ਤੇ ਕਮੈਂਟ ਛੋਟਾ ਜਿਹਾ ਜ਼ਰੂਰ ਕਰਨਾ, ਲਾਈਕ ਸ਼ੇਅਰ ਕਰਨਾ। ਲਓ ਜੀ, ਖੰਡ ਪਾਤੀ ਹੈ ਤੇ ਹੁਣ ਆਪਾਂ ਮਿਲਾ ਦੇਣਾ ਇਹਨੂੰ ਚੰਗੀ ਤਰ੍ਹਾਂ। ਥੋੜ੍ਹਾ ਜਿਹਾ ਜ਼ੋਰ ਦਾ ਕੰਮ ਹੁੰਦਾ ਇਹ, ਤੇ ਚਲੋ ਕੋਈ ਗੱਲ ਨਹੀਂ, ਥੋੜ੍ਹੀ ਜਿਹੀ ਆਪਾਂ ਵੀ ਖਾ ਲਾਂਗੇ ਵਿੱਚੋਂ ਓਨੀ ਕੁ ਜਿੰਨਾ ਕੁ ਜ਼ੋਰ ਲੱਗ ਗਿਆ। ਤੇ ਮਿਲਾ ਦਿੰਦੇ ਹਾਂ ਇਹਨੂੰ ਚੰਗੀ ਤਰ੍ਹਾਂ। ਤੇ ਬਾਕੀ ਤੁਸੀਂ ਵੀ ਇਸ ਤਰ੍ਹਾਂ ਜੇ ਵੇਸਣ ਦੀ ਪੰਜੀਰੀ ਬਣਾਉਣੀ ਹੈ ਤਾਂ ਬਣਾ ਸਕਦੇ ਹੋ ਜੀ। ਰੈਸਪੀ ਆਪਾਂ ਸਾਰੀ ਤੁਹਾਨੂੰ ਦੇ ਦਿੱਤੀ ਹੈ। ਤੇ ਚੰਗੀ ਤਰ੍ਹਾਂ ਮਿਲਾ ਤਾ ਆਪਾਂ ਸਾਰਾ ਸਮਾਨ ਇਹਦੇ ਵਿੱਚ। ਤੇ ਹੁਣ ਇਹਨੂੰ ਠੰਡੀ ਕਰਕੇ ਆਪਾਂ ਕਿਸੇ ਬੰਦ ਬੰਦ ਡੱਬੇ ਦੇ ਵਿੱਚ ਪਾ ਲਾਂਗੇ। ਤੇ ਵੈਸੇ ਤਾਂ ਇਹ ਖਰਾਬ ਨਹੀਂ ਹੁੰਦੀ ਤੇ ਪਰ ਉਹ ਤਾਜ਼ੀ ਬਣਾ ਲੈਂਦੀ ਥੋੜ੍ਹੀ ਜਿਹੀ ਤੇ ਖਾ ਕੇ ਫੇਰ ਹੋਰ ਬਣ ਜਾਂਦੀ ਹੈ ਨਾ ਠੰਡ 'ਚ। ਤੇ ਪਰ ਹਜੇ ਥੋੜ੍ਹੀ ਜਿਹੀ ਗਰਮੀ ਹੈ, ਤਾਂ ਕਰਕੇ ਥੋੜ੍ਹੀ ਜਿਹੀ ਬਣਾਈ ਹੈ। ਤੇ ਲੋ ਜੀ, ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਤੇ ਹੁਣ ਲਾਈਕ ਸ਼ੇਅਰ ਤੁਸੀਂ ਕਰਨਾ ਜੀ, Mehraj Rasoi ਚੈਨਲ ਨੂੰ ਸਬਸਕ੍ਰਾਈਬ ਵੀ ਤੁਸੀਂ ਕਰਕੇ ਜਾਣਾ ਜਿਹੜੇ ਆਪਣੇ ਚੈਨਲ ਤੇ ਨਵੇਂ ਹੋ। ਆਪਾਂ ਤੁਹਾਨੂੰ ਯਾਦ ਕਰਾ ਦਿੱਤਾ, ਸਾਰੀ ਰੈਸਪੀ ਦੇ ਦਿੱਤੀ ਹੈ ਪੰਜੀਰੀ ਦੀ। ਤੇ ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।